ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪ੍ਰਾਨੀ ਕਛੂ ਨ ਚੇਤਈ, ਮਦ ਮਾਇਆ ਕੈ ਅੰਧ। ਕਹੋ ਨਾਨਕ ਬਿਨ ਹਰ ਭਜਨ, ਪਰਤ ਤਾਹੇ ਜਮ ਫੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਵਿੱਚੋਂ ਸ਼ਲੋਕ ਮਹਿਲਾ ਨੌਵਾਂ ਦੀ ਬਾਣੀ ਦੇ ਵਿੱਚੋਂ ਅੱਜ ਆਪਾਂ 26 ਨੰਬਰ ਸ਼ਲੋਕ ਦੇ ਅਰਥ ਕਰਨੇ ਹਨ, ਵਿਆਖਿਆ ਕਰਨੀ ਹੈ। ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਸਤਿਗੁਰੂ ਜੀ ਆਪ ਜੀ ਸੁਮੱਤ ਬਖਸ਼ਣ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪ ਕਥਾ ਵਿਚਾਰਾਂ ਕਰਨ ਦੀ ਸੋਝੀ ਬਖਸ਼ਣ ਗੁਰੂ ਪਾਤਸ਼ਾਹ ਜੀ। ਪਾਤਸ਼ਾਹ ਜੀ ਦਾ ਸ਼ਬਦ ਆਪਾਂ ਦੁਬਾਰੇ ਫਿਰ ਪੜ੍ਹਦੇ ਹਾਂ, ਤੁਸੀਂ ਸਾਰੇ ਧਿਆਨ ਨਾਲ ਸੁਣਿਓ। ਧਿਆਨ ਨਾਲ ਸੁਣਿਓ, ਮੈਂ ਤਾਂ ਕਹਿਣਾ, ਬਾਣੀ ਨੂੰ ਜਦੋਂ ਪੜ੍ਹਨਾ ਹੋਵੇ ਤੇ ਜਦੋਂ ਸੁਣਨਾ ਹੋਵੇ, ਗੁਰੂ ਪਾਤਸ਼ਾਹ ਜੀ ਨੇ ਸਾਨੂੰ ਹਦਾਇਤ ਦਿੱਤੀ ਹੈ ਕਿ ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਇਹ ਬਾਣੀ ਬ੍ਰਹਮ ਦਾ ਰੂਪ ਹੈ, ਇਹ ਬਾਣੀ ਰੱਬ ਦਾ ਰੂਪ ਹੈ। ਆਪਾਂ ਜਦੋਂ ਵੀ ਬਾਣੀ ਨੂੰ ਪੜ੍ਹਨਾ ਹੈ ਜਾਂ ਸੁਣਨਾ ਹੈ, ਆਪਣੇ ਮਨ ਤੋਂ ਬਿਲਕੁਲ ਤਿਆਰੀ ਕਰਕੇ ਬੈਠਣਾ ਕਿ ਅਸੀਂ ਰੱਬ ਦੀ ਯਾਦ ਦੇ ਵਿੱਚ ਜੁੜ ਕੇ ਬੈਠ ਰਹੇ ਹਾਂ। ਅਸੀਂ ਰੱਬ ਦੇ ਨਾਲ ਗੱਲਾਂ ਕਰਨੀਆਂ, ਬਾਣੀ ਨੂੰ ਪੜ੍ਹਨਾ, ਰੱਬ ਦੇ ਨਾਲ ਗੱਲਾਂ ਕਰਨੀਆਂ। ਆਪਾਂ ਸ਼ਬਦ ਦੁਬਾਰੇ ਫਿਰ ਪੜ੍ਹਦੇ ਹਾਂ। ਗੁਰੂ ਪਾਤਸ਼ਾਹ ਜੀ ਸਾਨੂੰ ਕਹਿੰਦੇ, ਪ੍ਰਾਨੀ ਕਛੂ ਨਾ ਚੇਤਈ, ਮਦ ਮਾਇਆ ਕੈ ਅੰਧ।
ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੇ ਜਮ ਫੰਦ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਸਮਝਾਉਣਾ ਕਰ ਰਹੇ ਹਨ। ਕਹਿੰਦੇ, ਪ੍ਰਾਨੀ ਕਛੂ ਨਾ ਚੇਤਈ, ਮਦ ਮਾਇਆ ਕੈ ਅੰਧ। ਮਦ ਦਾ ਮਤਲਬ ਨਸ਼ਾ, ਤੇ ਮਾਇਆ ਆਪਾਂ ਨੂੰ ਪਤਾ ਹੀ ਹੈ। ਮਾਇਆ ਜੋ ਵੀ ਚੀਜ਼ ਹੈ ਜਿਹੜੀ ਸਾਨੂੰ ਪਰਮਾਤਮਾ ਦੀ ਯਾਦ ਦੇ ਵਿੱਚੋਂ ਦੂਰ ਕਰੇ, ਉਹ ਹਰ ਇੱਕ ਚੀਜ਼ ਮਾਇਆ ਹੈ। ਕੋਈ ਵੀ ਉਹਦੇ 'ਚ ਵਸਤੂ ਹੋ ਸਕਦੀ ਹੈ, ਕੋਈ ਵੀ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਜੀ ਹੋ ਸਕਦਾ ਹੈ। ਜਿਸ ਚੀਜ਼ ਦੇ ਸੰਪਰਕ ਦੇ ਵਿੱਚ ਆ ਕੇ ਅਸੀਂ ਪਰਮਾਤਮਾ ਦੀ ਯਾਦ ਤੋਂ ਦੂਰ ਚਲੇ ਜਾਈਏ, ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਹਰ ਇੱਕ ਚੀਜ਼ ਮਾਇਆ ਹੈ। ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਮਾਇਆ ਦੀ ਬਹੁਤ ਸੋਹਣੀ ਡੈਫੀਨੇਸ਼ਨ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਦੱਸੀ ਹੈ, ਸਮਝਾਈ ਹੈ। ਪਾਤਸ਼ਾਹ ਜੀ ਨੇ ਕਿ ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੈ ਭਾਉ ਦੂਜਾ ਲਾਇਆ। ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਹਰ ਇੱਕ ਚੀਜ਼ ਮਾਇਆ ਹੈ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਡੇ ਤੇ ਕਿਰਪਾ ਕਰਕੇ ਸਾਨੂੰ ਸਮਝਾਉਣ ਦਾ ਯਤਨ ਕਰ ਰਹੇ ਹਨ। ਗੁਰੂ ਪਾਤਸ਼ਾਹ ਜੀ ਕਹਿੰਦੇ, ਪ੍ਰਾਨੀ ਕਛੂ ਨਾ ਚੇਤੀ ਮਦ ਮਾਇਆ ਕੇ ਅੰਧ। ਮਦ ਦਾ ਮਤਲਬ ਨਸ਼ਾ, ਤੇ ਮਾਇਆ ਦੇ ਵਿੱਚ ਕਹਿੰਦਾ ਮਾਇਆ ਦੇ ਨਸ਼ੇ ਦੇ ਨਾਲ ਮਨੁੱਖ ਇੰਨਾ ਕੁ ਅੰਨ੍ਹਾ ਹੋ ਗਿਆ, ਉਹਨੂੰ ਕੁਛ ਚੇਤੇ ਹੀ ਨਹੀਂ ਹੈ, ਉਹ ਆਪਣਾ ਮਕਸਦ ਹੀ ਭੁੱਲ ਜਾਂਦਾ। ਪਿਆਰਿਓ, ਤੁਸੀਂ ਸਾਰੇ ਸਮਝਦਾਰ ਹੋ, ਸਾਰੇ ਆਪਾਂ ਸਮਾਜ ਦੇ ਵਿੱਚ ਰਹਿੰਦੇ ਆ, ਪੜ੍ਹੇ ਲਿਖਿਆਂ ਦਾ ਵਰਗ ਆ ਸਾਡਾ। ਆਪਾਂ ਨੂੰ ਪਤਾ ਕਿ ਕੋਈ ਵੀ ਜਦੋਂ ਬੰਦਾ ਕੋਈ ਨਸ਼ੇ ਨੂੰ ਸੇਵਨ ਕਰਦਾ ਹੈ, ਸਭ ਤੋਂ ਪਹਿਲਾਂ ਉਹ ਨਸ਼ਾ ਜਦੋਂ ਬੰਦਾ ਕਰਦਾ ਹੈ, ਉਹਦੇ ਦਿਮਾਗ ਨੂੰ ਸੁੰਨ ਚੜਾਉਂਦਾ ਤੇ ਉਹ ਆਪਣਾ ਮਕਸਦ ਭੁੱਲ ਜਾਂਦਾ ਹੈ। ਜਦੋਂ ਆਪਾਂ ਨਸ਼ੇ ਦੀ ਗੱਲ ਕਰੀਏ, ਨਸ਼ਾ ਦੋ ਤਰ੍ਹਾਂ ਦੇ ਨਾਲ ਹੁੰਦਾ ਹੈ। ਇੱਕ ਤਾਂ ਮਨ ਕਰਕੇ ਨਸ਼ਾ ਕੀਤਾ ਜਾਂਦਾ ਹੈ, ਇੱਕ ਤਨ ਕਰਕੇ ਨਸ਼ਾ ਕੀਤਾ ਜਾਂਦਾ। ਗੁਰੂ ਪਾਤਸ਼ਾਹ ਜੀ ਨੇ ਕਿਹਾ ਜਿੰਨੇ ਵੀ ਇਹ ਨਸ਼ੇ ਆ, ਗੁਰੂ ਨੇ ਗੁਰਬਾਣੀ ਦੇ ਵਿੱਚ ਨਸ਼ਿਆਂ ਦੇ ਬਾਬਤ ਸਾਨੂੰ ਬਹੁਤ ਜ਼ਿਆਦਾ ਸੁਚੇਤ ਕੀਤਾ ਹੈ। ਇੱਕ ਗੱਲ ਹੋਰ ਵੀ ਹੈ, ਜਿਹੜਾ ਬੰਦਾ ਤਨ ਕਰਕੇ ਨਸ਼ਾ ਕਰਦਾ ਹੈ, ਜਿਹੜੇ ਦੁਨਿਆਵੀ ਨਸ਼ੇ ਹੈ, ਇੱਕ ਗੱਲ ਯਾਦ ਰੱਖਿਓ ਭਲਿਓ, ਉਹ ਨਸ਼ਾ ਕੀਤਾ ਤਾਂ ਹੋ ਸਕਦਾ 24 ਜਾਂ 25 ਘੰਟਿਆਂ ਬਾਅਦ ਜਾਂ ਕੁਝ ਘੰਟਿਆਂ ਬਾਅਦ ਕੁਝ ਸਮਾਂ ਪਾ ਕੇ ਬੰਦੇ ਨੂੰ ਉਹ ਨਸ਼ਾ ਉਤਰ ਜੇ, ਪਰ ਜਿਹੜਾ ਮਨ ਕਰਕੇ ਨਸ਼ਾ ਨਾ, ਇਹ ਇਹੋ ਜਿਹਾ ਨਸ਼ਾ ਕਈ ਵਾਰੀ ਬੰਦੇ ਦੀ ਸਾਰੀ ਜ਼ਿੰਦਗੀ ਬੀਤ ਜਾਂਦੀ ਹੈ, ਪਰ ਉਹਨੂੰ ਪਤਾ ਨਹੀਂ ਲੱਗਦਾ ਕਿ ਮੈਂ ਨਸ਼ਾ ਕਿਹੋ ਜਿਹਾ ਕਰ ਰੱਖਿਆ। ਹੁਣ ਇਹ ਨਸ਼ਿਆਂ ਦੇ ਵਿੱਚ ਬੜੇ ਨਸ਼ੇ ਆ ਜਾਂਦੇ ਆ। ਸਭ ਤੋਂ ਪਹਿਲਾਂ ਆਪਾਂ ਜਦੋਂ ਗੱਲ ਕਰਾਂਗੇ, ਗੁਰੂ ਪਾਤਸ਼ਾਹ ਜੀ ਨੇ ਕਿਹਾ ਜਿਹੜਾ ਸਰੀਰ ਕਰਕੇ ਆਪਾਂ ਨਸ਼ਾ ਕਰਦੇ ਹਾਂ, ਉਹਦੇ ਤੇ ਗੱਲ ਵੀ ਕਰਦੇ ਹਾਂ ਆਪਾਂ। ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਿੱਖਿਆ ਦਿੰਦੇ ਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਤ ਪੀਤੇ ਮਤ ਦੂਰ ਹੋਏ ਬਰਲ ਭਵੇ ਵਿੱਚ ਆਏ। ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਨਸ਼ਾ ਜਿਹਨੂੰ ਪੀਣ ਦੇ ਨਾਲ ਬੰਦੇ ਦੀ ਸਮਝਦਾਰੀ ਖਤਮ ਹੁੰਦੀ ਹੋਵੇ ਤੇ ਉਹਦੇ 'ਚ ਝੱਲਾਪਣ ਆ ਜੇ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਤ ਪੀਤੇ ਮਤ ਦੂਰ ਹੋਏ ਬਰਲ ਭਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਨੀ ਖਸਮੋਂ ਧੱਕੇ ਖਾਏ। ਇਹ ਉਹ ਨਸ਼ਾ ਜਿਹੜੇ ਆਪਾਂ ਦੁਨਿਆਵੀ ਨਸ਼ਿਆਂ ਦੀ ਗੱਲ ਕਰਦੇ ਹਾਂ। ਗੁਰੂ ਪਾਤਸ਼ਾਹ ਜੀ ਦੀ ਬਾਣੀ ਸਾਨੂੰ ਕਹਿੰਦੀ ਹੈ, ਇਹੋ ਜਿਹੇ ਨਸ਼ੇ ਨੂੰ ਕੀ ਕਰਨਾ ਭਲਿਆ, ਜਿਹਨੂੰ ਪੀਣ ਦੇ ਨਾਲ ਬੰਦੇ ਦੀ ਅਕਲ ਤੇ ਸਮਝਦਾਰੀ ਖਤਮ ਹੋ ਜੇ, ਜਿਹਨੂੰ ਪੀਣ ਦੇ ਨਾਲ ਬੰਦੇ ਦੇ ਵਿੱਚ ਝੱਲਪਣਾ ਆ ਜੇ, ਜਿਸ ਨੂੰ ਪੀਣ ਦੇ ਨਾਲ ਇਹ ਨਾ ਪਤਾ ਲੱਗੇ ਆਪਣਾ ਕੀ ਹੈ ਤੇ ਪਰਾਇਆ ਕੀ ਹੈ, ਜਿਸ ਦੇ ਸੇਵਨ ਕਰਨ ਦੇ ਨਾਲ ਬੰਦਾ ਖਸਮ ਦੇ ਕੋਲੋਂ ਧੱਕੇ ਖਾਂਦਾ, ਇਹੋ ਜਿਹੇ ਨਸ਼ੇ ਨੂੰ ਕੀ ਕਰਨਾ। ਅੱਗੇ ਜਾ ਕੇ ਪਾਤਸ਼ਾਹ ਜੀ ਫਿਰ ਲਿਖਦੇ ਹਨ, ਕਹਿੰਦੇ ਜਿਤ ਪੀਤੇ ਖਸਮ ਵਿਸਰੈ ਦਰਗਹਿ ਮਿਲੇ ਸਜਾਏ। ਇਹ ਉਹ ਨਸ਼ਾ, ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੇ ਦੁਨਿਆਵੀ ਨਸ਼ੇ ਆ, ਇਹਨਾਂ ਨੂੰ ਕਰਨ ਦੇ ਨਾਲ ਸਾਥੋਂ ਖਸਮ ਵਿਸਰਦਾ ਹੈ। ਖਸਮ ਦਾ ਮਤਲਬ ਮਾਲਕ ਦੀ ਅਸੀਂ ਯਾਦ ਦੇ ਵਿੱਚੋਂ ਟੁੱਟ ਜਾਂਦੇ ਆ, ਉਸ ਪਰਮਾਤਮਾ ਦੇ ਜਿਹਦੇ ਭਾਣੇ ਦੇ ਵਿੱਚ ਰਹਿੰਦੇ ਸੀ। ਜਦੋਂ ਅਸੀਂ ਦੁਨਿਆਵੀ ਨਸ਼ਿਆਂ ਦੇ ਵਿੱਚ ਪੈ ਜਾਂਦੇ ਆ, ਭਲਿਓ ਸੱਚ ਕਰਕੇ ਜਾਣਿਓ, ਫਿਰ ਜਿਹੜਾ ਮਨੁੱਖ ਦਾ ਮਕਸਦ ਹੈ ਇਸ ਧਰਤੀ ਤੇ ਆਉਣ ਦਾ, ਇਸ ਦੁਨੀਆ ਤੇ ਆਉਣ ਦਾ ਜਿਹੜਾ ਮਕਸਦ ਹੈ, ਬੰਦਾ ਫਿਰ ਉਸ ਮਕਸਦ ਨੂੰ ਭੁੱਲ ਜਾਂਦਾ। ਕਾਹਦੇ 'ਚ? ਨਸ਼ਿਆਂ ਦੀ ਲੋਰ 'ਚ, ਨਸ਼ਿਆਂ ਦੀ ਮਸਤੀ ਦੇ ਵਿੱਚ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਹਨ, ਜਿਤ ਪੀਤੇ ਖਸਮ ਵਿਸਰੇ ਦਰਗਹਿ ਮਿਲੇ ਸਜਾਏ, ਤੇ ਫਿਰ ਉਹਨੂੰ ਦਰਗਾਹਾਂ ਦੇ ਵਿੱਚੋਂ ਸਜ਼ਾਵਾਂ ਮਿਲਦੀਆਂ ਹਨ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਇਹੋ ਜਿਹੇ ਨਸ਼ੇ ਦਾ ਕੀ ਕਰਨਾ, ਕੀ ਕਰਨਾ ਜਿਹਦੇ ਨਾਲ ਤੈਨੂੰ ਦਰਗਾਹ ਦੇ ਵਿੱਚ ਸਜ਼ਾ ਮਿਲੇ ਤੇ ਜਿਹਦੇ ਨਾਲ ਤੂੰ ਜਿਹੜਾ ਤੇਰਾ ਮਕਸਦ ਸੀ ਉਹ ਹੀ ਭੁੱਲ ਜੇ। ਇਸ ਨਸ਼ੇ ਨੂੰ ਕੀ ਕਰਨਾ? ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਝੂਠਾ ਮਦ ਮੂਲ ਨਾ ਪੀਚੀ ਜਾ ਕਾ ਪਾਰ ਵਸਾਏ। ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਜਿਹੜੇ ਨਸ਼ੇ ਆ ਨਾ, ਇਹ ਝੂਠੇ ਨਸ਼ੇ ਆ, ਭੁੱਲ ਕੇ ਵੀ ਇਹ ਨਸ਼ਿਆਂ ਨੂੰ ਤੂੰ ਸੇਵਨ ਨਾ ਕਰੀਂ, ਭੁੱਲ ਕੇ ਵੀ ਨਾ ਪੀਵੀਂ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਝੂਠਾ ਮਦ ਮੂਲ ਨਾ ਪੀਚੀ ਜੇ ਕਾ ਪਾਰ ਵਸਾਏ। ਜੇ ਕਾ ਪਾਰ ਵਸਾਏ ਦਾ ਮਤਲਬ ਜਿੱਥੋਂ ਤਾਈਂ ਤੇਰਾ ਵੱਸ ਚਲੇ ਤੂੰ ਇਹੋ ਜਿਹੇ ਨਸ਼ਿਆਂ ਤੋਂ ਦੂਰੀ ਬਣਾ ਕੇ ਰੱਖੀਂ, ਕਿਉਂਕਿ ਜੇ ਤੂੰ ਇਹ ਨਸ਼ਿਆਂ ਨੂੰ ਸੇਵਨ ਕਰੇਂਗਾ ਤਾਂ ਤੈਨੂੰ ਦਰਗਾਹ ਦੇ ਵਿੱਚ ਸਜ਼ਾ ਮਿਲੇਗੀ, ਖਸਮ ਦੇ ਨਾਲੋਂ ਵਿਛੜੇਂਗਾ, ਹੋ ਇੱਥੇ ਵਿਛੜ ਕੇ ਝੋਟਾ ਖਾਏਂਗਾ। ਇਹ ਹੋ ਗਿਆ ਸਰੀਰ ਕਰਕੇ ਨਸ਼ਾ। ਹੁਣ ਜਦੋਂ ਆਪਾਂ ਗੱਲ ਕਰਦੇ ਆਂ, ਜਿਹੜਾ ਕਈ ਵਾਰੀ ਬੰਦਾ ਮਨ ਕਰਕੇ ਨਸ਼ਾ ਕਰ ਲੈਂਦਾ, ਮਨ ਦੇ ਨਸ਼ੇ ਇਹੋ ਜਿਹੇ ਆ, ਕਿਸੇ ਬੰਦੇ ਨੂੰ ਆਪਣੇ ਬਹੁਤ ਹੀ ਉੱਚੀ ਪਦਵੀ ਦਾ ਨਸ਼ਾ ਹੋ ਜਾਂਦਾ, ਕਿਸੇ ਨੂੰ ਬੰਦੇ ਨੂੰ ਕੋਈ ਇਹੋ ਜਿਹਾ ਨਸ਼ਾ ਹੋ ਗਿਆ, ਆਪਣੇ ਰੰਗ ਰੂਪ ਦਾ ਨਸ਼ਾ ਹੋ ਗਿਆ, ਮੰਨ ਲਓ ਜਾਂ ਕਿਸੇ ਬੰਦੇ ਨੂੰ ਆਪਣੀ ਪ੍ਰਾਪਰਟੀ ਦਾ ਬੜਾ ਨਸ਼ਾ ਹੋ ਗਿਆ, ਉਹ ਉਸਦੇ ਵਿੱਚ ਲੀਨ ਆ। ਹੁਣ ਜਦੋਂ ਗੁਰੂ ਪਾਤਸ਼ਾਹ ਜੀ ਨਸ਼ੇ ਦੀ ਗੱਲ ਕਰਦੇ ਨਾ, ਜਾਤ ਦਾ ਨਸ਼ਾ ਅੱਜ ਸਾਡੀ ਦੁਨੀਆ ਦੇ ਵਿੱਚ ਬਹੁਤ ਚੱਲਿਆ। ਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜਾ ਜਾਤ ਦਾ ਨਸ਼ਾ ਨਾ, ਉਹ ਬੰਦੇ ਦੀ ਸੋਚਣ ਸ਼ਕਤੀ ਖਤਮ ਕਰ ਦਿੰਦਾ, ਉਹ ਸਮਾਜ ਦੇ ਵਿੱਚ ਝਗੜੇ ਪੈਦਾ ਕਰ ਦਿੰਦਾ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਪਤਾ ਕੀ ਕਿਹਾ ਨਸ਼ਿਆਂ ਬਾਰੇ? ਕਹਿੰਦਾ, ਜਾਤ ਕਾ ਗਰਬ ਨਾ ਕਰਿਓ ਕੋਈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ। ਇਹ ਇੱਕ ਨਸ਼ਾ ਹੈ। ਪਾਤਸ਼ਾਹ ਜੀ ਕਹਿੰਦੇ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚੱਲੇ ਬਹੁਤ ਵਿਕਾਰਾ। ਇਹ ਇੱਕ ਨਸ਼ਾ ਹੈ, ਜਾਤ ਦਾ ਇੱਕ ਨਸ਼ਾ ਨਾ। ਤੇ ਗੁਰੂ ਪਾਤਸ਼ਾਹ ਜੀ ਨੇ ਜਿਹੜਾ ਕੋਈ ਇਹ ਨਸ਼ੇ ਦੇ ਵਿੱਚ ਲੀਨ ਹੈ, ਜਿਸ ਬੰਦੇ ਦੀ ਸੁਰਤ ਦੇ ਵਿੱਚ ਜਾਤ ਵਾਲਾ ਨਸ਼ਾ ਵੜ ਗਿਆ, ਤੇ ਗੁਰੂ ਪਾਤਸ਼ਾਹ ਜੀ ਉਹਨੂੰ ਦੇਖੋ ਕੀ ਕਹਿੰਦੇ। ਆਪਾਂ ਆਪਣੇ ਕੋਲੋਂ ਨਹੀਂ ਕੁਛ ਕਹਿ ਰਹੇ, ਦੇਖੋ ਸੁਣੋ ਤੁਸੀਂ ਕੀ ਕਹਿ ਰਹੇ ਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਉਹ ਮੂਰਖ ਪਸ਼ੂਆ, ਕਹਿੰਦਾ ਜਾਤ ਦਾ ਗਰਬ ਨਾ ਕਰ, ਇਸ ਗਰਬ ਤੇ ਚੱਲੇ ਹੈ ਬਹੁਤ ਵਿਕਾਰਾ। ਗੁਰੂ ਪਾਤਸ਼ਾਹ ਜੀ ਕਹਿੰਦੇ, ਇਸ ਜਿਹੜਾ ਤੈਨੂੰ ਗਰਬ ਆ ਨਾ, ਜਿਹੜਾ ਤੈਨੂੰ ਜਾਤ ਦਾ ਹੰਕਾਰ ਆ, ਇਹਦੇ ਚ ਸਮਾਜ ਦੇ ਵਿੱਚ ਬਹੁਤ ਸਾਰੇ ਝਗੜੇ ਪੈਦਾ ਹੋ ਜਾਂਦੇ ਆ, ਬਹੁਤ ਸਾਰੇ। ਹੁਣ ਕਈ ਬੰਦਿਆਂ ਨੂੰ ਆਪਣੇ ਧਨ ਤੇ ਜੋਬਨ ਦਾ ਵੀ ਨਸ਼ਾ ਹੋ ਜਾਂਦਾ ਨਾ। ਗੁਰੂ ਪਾਤਸ਼ਾਹ ਜੀ ਨੇ ਇਹਦੇ ਬਾਰੇ ਵੀ ਬੜਾ ਸੋਹਣਾ ਲਿਖਿਆ। ਕਹਿੰਦੇ ਪਾਤਸ਼ਾਹ ਜੀ ਕਹਿੰਦੇ, ਧਨ ਜੋਬਨ ਪ੍ਰਭਤਾ ਕੇ ਮਾਇਆ ਕੇ ਅੰਧ। ਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜੇ ਇਹ ਨਸ਼ਾ ਨਾ, ਇਹ ਬੜਾ ਹੀ ਭੈੜਾ ਨਸ਼ਾ। ਜਿੰਨੀ ਸਟਾਰਟਿੰਗ ਆਪਾਂ ਇਹ ਵੀ ਨੌਵੇਂ ਪਾਤਸ਼ਾਹ ਜੀ ਦੇ ਸ਼ਬਦ ਆ, ਕਹਿੰਦੇ ਮਾਤ ਪਿਤਾ ਭਾਈ ਸੁਤ ਬਿਨਤਾ ਤਾਂ ਕੇ ਰਸ ਲਪਟਾਨਾ, ਜੋਬਨ ਧਨ ਪ੍ਰਭਤਾ ਕੇ ਮਦ ਮੈਂ ਅਹਨਿਸ ਰਹੇ ਦੀਵਾਨਾ। ਗੁਰੂ ਪਾਤਸ਼ਾਹ ਜੀ ਕਹਿੰਦੇ ਕਈ ਵਾਰੀ ਬੰਦਾ ਆਪਦੇ ਇਹੋ ਜਿਹੀ ਮਾਇਆ ਦਾ ਉਹਨੂੰ ਨਸ਼ਾ ਹੋ ਜਾਂਦਾ ਹੈ। ਮਾਤ ਪਿਤਾ ਭਾਈ ਸੁਤ ਬਿਨਤਾ ਤਾਂ ਕੇ ਰਸ ਲਪਟਾਨਾ। ਜਿਹੜਾ ਆਪਣੇ ਰਿਸ਼ਤੇਦਾਰੀਆਂ ਮੋਹ ਦੇ ਨਸ਼ੇ ਦੇ ਵਿੱਚ ਰਤਿਆ ਹੀ ਰਹਿੰਦਾ ਹੈ, ਰਸਿਆ ਹੀ ਰਹਿੰਦਾ ਹੈ, ਉਹਨਾਂ ਦੇ ਨਾਲ ਹੀ ਲਿਪਟ ਜਾਂਦਾ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਜੋਬਨ ਧਨ ਪ੍ਰਭਤਾ ਤਾਂ ਕੈ ਮਦ ਮੈਂ ਅਹਨਿਸ ਰਹੇ ਦੀਵਾਨਾ। ਹੁਣ ਜੋਬਨ ਕੀ ਆ? ਜਵਾਨੀ। ਕਈ ਵਾਰੀ ਬੰਦੇ ਨੂੰ ਇੰਨਾ ਜ਼ਿਆਦਾ ਆਪਣਾ ਘਮੰਡ, ਮੇਰੇ ਵਰਗਾ ਤਾਂ ਕੋਈ ਬੰਦਾ ਹੀ ਨਹੀਂ ਯਾਰ, ਮੇਰੇ ਜਿੰਨਾ ਤਾਂ ਬਲ ਹੀ ਨਹੀਂ ਹੋ ਸਕਦਾ ਕਿਸੇ 'ਚ। ਫਿਰ ਧਨ ਲਿਖਿਆ ਗੁਰੂ ਪਾਤਸ਼ਾਹ ਨੇ ਪ੍ਰਾਪਰਟੀ ਦਾ, ਪ੍ਰਭਤਾ, ਪ੍ਰਭਤਾ ਦਾ ਬੜਾ ਅੱਜ ਕੱਲ੍ਹ ਚੱਕਰ ਚੱਲਿਆ। ਇਹ ਪ੍ਰਭਤਾ ਹੀ ਹੈ ਜੀ, ਮੇਰੀ ਹਕੂਮਤ ਹੋਵੇ, ਮੇਰੀ ਕਮਾਂਡ ਚੱਲੇ, ਮੇਰੇ ਅਧੀਨ ਹੋਣ। ਅੱਜ ਕੱਲ੍ਹ ਆਪਣੇ ਗੁਰਦੁਆਰਿਆਂ 'ਚ ਕਮੇਟੀਆਂ ਨਹੀਂ ਹੈ, ਕਈ ਵਾਰੀ ਚੌਧਰ ਬਣ ਕੇ ਬਹਿ ਜਾਂਦੇ। ਫਿਰ ਇਹੋ ਜਿਹੇ ਬੰਦਿਆਂ ਨੂੰ ਜਿਨ੍ਹਾਂ ਨੂੰ ਕੁਝ ਪਤਾ ਨਹੀਂ ਨਾ ਹੁੰਦਾ, ਗੁਰਦੁਆਰਿਆਂ ਦੀ ਜਿਹੜੀ ਸਿਧਾਂਤ ਆ, ਜਿਹੜੇ ਪ੍ਰਿੰਸੀਪਲ ਹੁੰਦੇ ਸਾਡੇ, ਉਹ ਸਾਨੂੰ ਪਤਾ ਨਹੀਂ ਹੁੰਦਾ, ਪਰ ਅਸੀਂ ਚੌਧਰੀ ਬਣ ਕੇ ਉੱਥੇ ਪ੍ਰਧਾਨ ਕਮੇਟੀਆਂ ਦੇ ਬਣ ਕੇ ਬਹਿ ਜਾਂਦੇ। ਫਿਰ ਉਹਨਾਂ ਦੇ ਲਈ ਸ਼ਬਦ ਪਤਾ ਅੱਜ ਕੱਲ੍ਹ ਕਿਹੜੇ ਵਰਤਦੇ ਆਪਾਂ? ਘੜੰਮ ਚੌਧਰੀ।
ਜਿਨ੍ਹਾਂ ਨੂੰ ਇਹ ਪ੍ਰਭੁਤਾ ਦਾ ਨਸ਼ਾ ਹੁੰਦਾ, ਉਹਨਾਂ ਲਈ ਸ਼ਬਦ ਵਰਤੇ ਜਾਂਦੇ ਘੜੰਮ ਚੌਧਰੀ। ਫਿਰ ਉਹ ਉਹਨਾਂ ਦੇ ਵਿੱਚ ਪੈਸੇ ਦਾ ਨਸ਼ਾ ਹੈ, ਕਿਸੇ ਨੂੰ ਆਪਣੇ ਅਹੁਦੇ ਦਾ ਨਸ਼ਾ ਹੈ, ਕਿਸੇ ਨੂੰ ਆਪਣੇ ਬੜਾ ਗਿਆਨ ਦਾ ਨਸ਼ਾ ਹੁੰਦਾ ਉਹਦੇ 'ਚ। ਫਿਰ ਉਹ ਜਿਹੜੇ ਗਰੀਬ ਗ੍ਰੰਥੀ ਸਿੰਘ ਹੁੰਦੇ ਆ, ਉਹ ਨਸ਼ੇ ਦੀ ਲੋਰ 'ਚ ਫਿਰ ਉਹਨਾਂ ਨੂੰ ਧੱਕੇ ਦਿੰਦੇ ਆ, ਕਿਉਂਕਿ ਉਹ ਨਸ਼ਾ ਚੜ੍ਹਿਆ ਵਾ, ਉਹਨਾਂ ਨੂੰ ਥੋੜ੍ਹਾ ਇਹ ਪਤਾ ਲੱਗਦਾ ਵੀ ਇਹ ਗੁਰੂ ਦਾ ਵਜ਼ੀਰ ਆ। ਨਾ ਨਾ ਨਾ, ਫਿਰ ਉਹਨਾਂ ਨੂੰ ਇਹ ਸੁਰਤ ਨਹੀਂ ਰਹਿੰਦੀ ਕਿ ਗੁਰੂ ਦਾ ਵਜ਼ੀਰ ਆ, ਕਿਉਂਕਿ ਉਹ ਮਾਇਆ ਦਾ ਨਸ਼ਾ ਨਾ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ ਨਾ, ਮਦ ਮਾਇਆ ਕੇ ਅੰਧ। ਫਿਰ ਉਹ ਮਾਇਆ ਦਾ ਨਸ਼ਾ ਜਿਹੜਾ ਉਹਨਾਂ ਦੇ ਮਨ ਨੂੰ ਚੜ੍ਹਿਆ ਨਾ, ਫਿਰ ਉਹਦੇ ਚ ਅੰਨ੍ਹੇ ਹੋਏ ਵੇ ਹੁੰਦੇ, ਉਹਨੂੰ ਨਹੀਂ ਪਤਾ ਲੱਗਦਾ ਵੀ ਗੁਰੂ ਘਰ ਦਾ ਵਜ਼ੀਰ ਆ, ਵੀ ਮੈਂ ਇਹਦੀ ਰਿਸਪੈਕਟ ਕਰਨੀ ਆ। ਨਹੀਂ ਨਹੀਂ, ਫਿਰ ਉਹਦੇ ਲਈ ਉਹ ਕੁਛ ਵੀ ਨਹੀਂ ਆ, ਫੇਰ ਨਹੀਂ ਉਹ ਇੱਜ਼ਤ ਕਰਦਾ, ਕਿਉਂਕਿ ਉਹਨੂੰ ਪ੍ਰਭੁਤਾ ਦਾ ਨਸ਼ਾ ਨਾ। ਹੁਣ ਜਿਹੜੇ ਬੰਦੇ ਪ੍ਰਭੁਤਾ ਦੇ ਨਸ਼ੇ ਦੇ ਲਈ ਵੱਡੀਆਂ ਵੱਡੀਆਂ ਕਮੇਟੀਆਂ ਦੇ ਪ੍ਰਧਾਨ ਬਣੇ ਬੈਠੇ ਆ ਜਾਂ ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੇ ਕਮਾਂਡ ਸੰਭਾਲੀ ਬੈਠੇ ਆ, ਜਿਹੜੇ ਕਹਿੰਦੇ ਆ ਸਾਡੀ ਹਕੂਮਤ ਚੱਲਣੀ ਚਾਹੀਦੀ ਆ, ਸਾਡੀ ਕਮਾਂਡ ਚੱਲਣੀ ਚਾਹੀਦੀ ਆ, ਭਲਿਓ ਉਹਨਾਂ ਨੂੰ ਆਉਂਦਾ ਜਾਂਦਾ ਕੱਖ ਨਹੀਂ ਆ, ਆਉਂਦਾ ਜਾਂਦਾ ਕੱਖ ਨਹੀਂ। ਤੇ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਕੀ ਕਿਹਾ? ਅਹਿਨਿਸ ਰਹੇ ਦੀਵਾਨਾ। ਕਹਿੰਦਾ ਉਹ ਦਿਨ ਤੇ ਰਾਤ ਬਸ ਉਹ ਨਸ਼ੇ ਦੇ ਵਿੱਚ ਝੱਲੇ ਹੋਏ ਰਹਿੰਦੇ ਆ, ਦੀਵਾਨੇ ਹੋਏ। ਇਹ ਵੀ ਇੱਕ ਨਸ਼ਾ, ਮੈਂ ਤਾਂ ਕਰਕੇ ਇਹ ਗੱਲਾਂ ਅੱਜ ਆਪਾਂ ਕਰ ਰਹੇ ਹਾਂ। ਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ, ਪ੍ਰਾਨੀ ਕਛੂ ਨਾ ਚੇਤੀ ਮਦ ਮਾਇਆ ਕੇ ਅੰਧ। ਵੀ ਜਿੱਥੇ ਮਾਇਆ ਦੇ ਨਸ਼ੇ ਆ, ਜਿੱਥੇ ਸਰੀਰ ਕਰਕੇ ਨਸ਼ੇ ਆ, ਉੱਥੇ ਤਨ ਤੇ ਮਨ ਕਰਕੇ ਜਿਹੜੇ ਨਸ਼ੇ ਆ, ਗੁਰਬਾਣੀ ਗੁਰਾਂ ਦੀ ਸਾਨੂੰ ਸਾਰੇ ਪਾਸਿਆਂ ਤੋਂ ਸੁਚੇਤ ਕਰਦੀ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਜੋਬਨ ਧਨ ਪ੍ਰਭੁਤਾ ਕੇ ਮਦ ਮੈਂ ਅਹਿਨਿਸ ਰਹੇ ਦੀਵਾਨਾ। ਉਹ ਦਿਨ ਤੇ ਰਾਤ ਝੱਲਾ ਬਣਿਆ ਰਹਿੰਦਾ। ਇਹ ਵੀ ਇੱਕ ਨਸ਼ਾ ਹੈ। ਕਿਸੇ ਨੂੰ ਧਨ ਦਾ ਨਸ਼ਾ ਹੋ ਗਿਆ, ਕਿਸੇ ਨੂੰ ਜੋਬਨ ਦਾ ਨਸ਼ਾ ਹੋ ਗਿਆ। ਇਹ ਬੜੇ ਭੈੜੇ ਨਸ਼ੇ ਆ। ਜਿਹੜਾ ਦੁਨਿਆਵੀ ਨਸ਼ਾ ਹੁੰਦਾ, ਬੰਦਾ ਕਈ ਵਾਰੀ ਉਹ ਨਸ਼ੇ ਦੇ ਵਿੱਚੋਂ ਉਹਨੂੰ ਛੱਡ ਕੇ ਬੰਦਾ ਸਹੀ ਲਾਈਨ ਤੇ ਵੀ ਆ ਜਾਂਦਾ। ਪਰ ਆ ਜਿਹੜੇ ਮਨ ਕਰਕੇ ਨਸ਼ੇ ਆ ਨਾ ਭਲਿਓ, ਸੱਚ ਕਰਕੇ ਜਾਣਿਓ, ਕਈ ਵਾਰੀ ਜੇ ਕਿਸੇ ਦੀ ਸੁਰਤ ਦੇ ਵਿੱਚ ਬੈਠ ਗਏ ਨਾ, ਬੰਦੇ ਦੀ ਸਾਰੀ ਜ਼ਿੰਦਗੀ ਬੀਤ ਜਾਂਦੀ ਆ, ਪਰ ਇਹ ਨਸ਼ੇ ਨਿਕਲਦੇ ਨਹੀਂ ਸੁਰਤ ਚੋਂ। ਇਹ ਕੌਣ ਕੱਢਦਾ ਜੀ? ਗੁਰੂ ਪਾਤਸ਼ਾਹ ਜੀ ਨੇ ਕਿਹਾ, ਨਾਨਕ ਨਦਰੀ ਸੱਚ ਮੱਧ ਪਾਈਐ। ਗੁਰੂ ਪਾਤਸ਼ਾਹ ਦੀ ਬਾਣੀ ਕਹਿੰਦੀ ਆ, ਉਹਦੀ ਨਜ਼ਰ ਦੇ ਵਿੱਚ ਰਹਿ, ਉਹਦੇ ਭਾਣੇ ਦੇ ਵਿੱਚ ਰਹਿ, ਤੇ ਫਿਰ ਸੱਚ ਦਾ ਮੱਧ, ਮੱਧ ਕੀ ਹੈ? ਨਸ਼ਾ। ਗੁਰੂ ਪਾਤਸ਼ਾਹ ਕਹਿੰਦੇ, ਸੱਚ ਦਾ ਨਸ਼ਾ ਕਰੇਗਾ ਤੂੰ, ਜਦੋਂ ਸੱਚ ਦਾ ਨਸ਼ਾ ਪਾਏਗਾ ਨਾ, ਫਿਰ ਤੇਰਾ ਆਉਣਾ ਇੱਥੇ ਪ੍ਰਵਾਨ ਹੋ ਜਾਏਗਾ। ਤਿੰਨ ਨਸ਼ਿਆਂ ਦੀ ਗੱਲ ਕੀਤੀ ਆ ਗੁਰੂ ਪਾਤਸ਼ਾਹ ਜੀ ਨੇ। ਕਿਹਾ, ਇੱਕ ਤਾਂ ਤਨ ਕਰਕੇ ਨਸ਼ਾ, ਇੱਕ ਮਨ ਕਰਕੇ, ਇੱਕ ਫਿਰ ਉਹਦੇ ਨਾਮ ਦਾ ਨਸ਼ਾ, ਸੱਚੇ ਨਾਮ ਦਾ। ਗੁਰੂ ਪਾਤਸ਼ਾਹ ਜੀ ਕਹਿੰਦੇ, ਨਾਨਕ ਨਦਰੀ ਸੱਚ ਮੱਧ ਪਾਈਐ। ਫਿਰ ਸੱਚੇ ਜਦੋਂ ਆਪਾਂ ਗੁਰੂ ਦੀ ਉਹਦੇ ਭਾਣੇ ਦੇ ਵਿੱਚ ਰਹਾਂਗੇ। ਐਕਚੁਅਲੀ ਗੁਰੂ ਪਾਤਸ਼ਾਹ ਜੀ ਤਾਂ ਗੱਲ ਹੀ ਬਾਣੀ 'ਚ ਇਹ ਕਹਿੰਦੇ ਆ ਵੀ ਮੇਰਾ ਸਿੱਖ ਹੀ ਉਹ ਆ ਜਿਹੜਾ ਗੁਰੂ ਦੇ ਭਾਣੇ ਵਿੱਚ ਚੱਲਦਾ।
ਦੂਸਰੇ ਤਾਂ ਹੁਣ ਆਪਾਂ ਆਪਣੀ ਮਰਜ਼ੀ ਨਾਲ ਤਾਂ ਚਲੋ ਅੱਜ ਆਪਣੇ ਚੱਲ ਰਹੀ ਆ, ਸਾਡੇ ਕੋਲ ਸੁਰਤ ਆ ਜਾਂ ਕਿਸੇ ਬੰਦੇ ਦੀ ਪੈਸੇ ਕਰਕੇ ਚੱਲ ਰਹੀ ਆ, ਕਿਸੇ ਕੋਲੇ ਕੋਈ ਤਾਕਤ ਆ, ਉਹ ਚਲਾ ਰਹੇ ਆ, ਗੱਲ ਵੱਖਰੀ ਆ। ਪਰ ਜੇ ਗੁਰੂ ਤੋਂ ਤੁਸੀਂ ਪ੍ਰਮਾਣ ਲਓਗੇ ਨਾ, ਗੁਰੂ ਤੋਂ ਪੁੱਛੋਗੇ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਬੈਠ ਕੇ ਅਰਦਾਸ ਕਰਕੇ ਕਿਤੇ ਸੱਚੇ ਦਿਲੋਂ ਗੁਰੂ ਤੋਂ ਪੁੱਛੋ ਵੀ ਮੈਂ ਸੱਚੀ ਸਿੱਖ ਹਾਂ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੇ ਵਿੱਚ ਆਵੇ। ਉਹ ਮੇਰਾ ਸਖਾ ਸਿੱਖ ਆ, ਉਹ ਮੇਰਾ ਮਿੱਤਰ ਆ, ਉਹ ਮੇਰਾ ਰਿਸ਼ਤੇਦਾਰ ਆ, ਜਿਹੜਾ ਗੁਰੂ ਦੇ ਭਾਣੇ ਵਿੱਚ ਚੱਲਦਾ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਇਹ ਗੁਰੂ ਦਾ ਸਿੱਖ ਦੇ ਗੁਣ ਹੈ, ਇਹ ਗੁਰੂ ਦੇ ਸਿੱਖ ਦੀ ਡੈਫੀਨੇਸ਼ਨ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਨਾਮ ਦੇ ਨਾਲ ਜੁੜਦਾ, ਇਸ਼ਨਾਨ ਕਰਦਾ ਅੰਮ੍ਰਿਤਸਰ ਸਰੋਵਰ ਦੇ ਵਿੱਚ, ਯਾਨੀ ਅੰਮ੍ਰਿਤ ਅੰਦਰ, ਅੰਮ੍ਰਿਤ ਦੀ ਬਾਣੀ ਨੂੰ ਪੜ੍ਹ ਕੇ ਆਪਣੇ ਅੰਦਰ ਨਾਲ, ਆਪਣੇ ਨਿੱਜ ਨਾਲ ਜੁੜਦਾ, ਉਸ ਪਰਮਾਤਮਾ ਦੀ ਯਾਦ ਦੇ ਵਿੱਚ ਬੈਠਦਾ, ਉਹ ਮੇਰਾ ਸਿੱਖ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ, ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ, ਦੀਨ ਦਿਆਲ ਸਦਾ ਦੁੱਖ ਭੰਜਨ ਤਾਂ ਸਿਉ ਮਨ ਲਗਾਨਾ। ਗੁਰੂ ਪਾਤਸ਼ਾਹ ਜੀ ਕਹਿੰਦੇ ਜਿਹੜਾ ਦੀਨਾਂ ਤੇ ਦਿਆਲ ਕਰਨ ਵਾਲਾ, ਜਿਹੜਾ ਸਾਰੇ ਦੁੱਖਾਂ ਨੂੰ ਕੱਟਣ ਵਾਲਾ, ਤੂੰ ਉਹਦੇ ਨਾਲ ਆਪਣੇ ਮਨ ਨੂੰ ਜੋੜ, ਉਹਦੇ ਨਾਲ ਤੂੰ ਮਨ ਨੂੰ ਜੋੜ ਨਹੀਂ ਰਿਹਾ। ਦੀਨ ਦਿਆਲ ਸਦਾ ਦੁੱਖ ਭੰਜਨ ਤਾਂ ਸਿਉ ਮਨ ਨਾ ਲਗਾਨਾ। ਕਹਿੰਦਾ ਜਿਹੜਾ ਸਾਰੇ ਤੇਰੇ ਦੁੱਖ ਕੱਟਣ ਵਾਲਾ, ਤੇਰੇ ਤੇ ਦਇਆ ਕਰਨ ਵਾਲਾ, ਉਹਦੇ ਨਾਲ ਤੂੰ ਮਨ ਨਹੀਂ ਲਗਾ ਰਿਹਾ। ਜਿਹੜੇ ਦੁਨਿਆਵੀ ਨਸ਼ੇ ਆ ਜਾਂ ਮਾਇਆ ਦੇ ਨਸ਼ੇ ਆ, ਉਹਨਾਂ ਦੇ ਵਿੱਚ ਤੂੰ ਜੁੜਿਆ ਹੋਇਆ। ਜਨ ਨਾਨਕ ਕੋਟਨ ਮੈਂ ਕਿਹਨੂੰ ਗੁਰਮੁਖ ਹੋਏ ਪਸਾਨਾ। ਗੁਰੂ ਪਾਤਸ਼ਾਹ ਜੀ ਕਹਿੰਦੇ ਜਨ ਨਾਨਕ, ਨਾਨਕ ਦਾਸ ਕਹਿ ਰਿਹਾ, ਇਹੋ ਜਿਹੇ ਬੰਦੇ ਹੈ ਜਿਨ੍ਹਾਂ ਨੇ ਇਹ ਗੱਲਾਂ ਦੀ ਪਛਾਣ ਕਰ ਲਈ ਹੈ, ਜਿਨ੍ਹਾਂ ਨੇ ਗੁਰੂ ਦੇ ਨਾਲ, ਪ੍ਰਮਾਤਮਾ ਦੇ ਨਾਲ ਸਾਂਝ ਪਾਈ ਹੈ, ਗੁਰਮੁਖ ਬਣ ਕੇ ਗੁਰੂ ਦੀ ਸ਼ਰਨ ਪੈ ਕੇ। ਇਹੋ ਜਿਹੇ ਬੰਦੇ ਹੈ, ਪਰ ਹੈ ਵਿਰਲੇ ਆ। ਗੁਰੂ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਜ ਦਾ ਸ਼ਬਦ ਸੀ, ਪ੍ਰਾਨੀ ਕਛੂ ਨਾ ਚੇਤੀ ਮਦ ਮਾਇਆ ਕੇ ਅੰਧ। ਉਹ ਮਨੁੱਖਾ, ਤੈਨੂੰ ਕੁਛ ਵੀ ਚੇਤੇ ਨਹੀਂ ਰਹਿੰਦਾ ਜਦੋਂ ਤੂੰ ਮਾਇਆ ਦੇ ਨਸ਼ੇ ਦੇ ਵਿੱਚ ਹੋ ਜਾਂਦਾ। ਕਹੋ ਨਾਨਕ, ਨਾਨਕ ਆਖਦਾ ਹੈ, ਭਲਿਆ ਸੁਣ, ਬਿਨ ਹਰ ਭਜਨ ਪਰਤ ਤਾਹੇ ਜਮ ਫੰਦ। ਉਸ ਪਰਮਾਤਮਾ ਦੇ ਨਾਮ ਤੋਂ ਬਿਨਾ ਤੈਨੂੰ ਵਿਕਾਰਾਂ ਦੇ ਨਸ਼ੇ ਵੀ ਚੁੰਬੜਨਗੇ, ਤੈਨੂੰ ਮਾਇਆ ਦਾ ਨਸ਼ਾ ਵੀ ਆਏਗਾ ਤੇਰੇ ਕੋਲੇ। ਜੇ ਤੂੰ ਪਰਮਾਤਮਾ ਦੀ ਯਾਦ ਤੋਂ ਦੂਰ ਹੁੰਨਾ, ਤੇਰੇ ਕੋਲ ਦੁਨਿਆਵੀ ਨਸ਼ੇ ਵੀ ਆਉਣਗੇ, ਤੂੰ ਮਨ ਕਰਕੇ ਵੀ ਨਸ਼ੀਲਾ ਬਣੇਗਾ, ਤੂੰ ਤਨ ਕਰਕੇ ਵੀ ਨਸ਼ੇ ਕਰੇਗਾ। ਜੇ ਤੂੰ ਬਚਣਾ ਤਾਂ ਕੀ ਕਰਨਾ ਪਏਗਾ? ਗੁਰੂ ਪਾਤਸ਼ਾਹ ਜੀ ਕਹਿੰਦੇ, ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੇ ਨਾਹੇ ਜਮ ਫੰਦ, ਪਰਤ ਤਾਹੇ ਜਮ ਫੰਦ।
ਫਿਰ ਤੂੰ ਜਮਾਂ ਦੀ ਫਾਹੀ ਦੇ ਵਿੱਚ ਫਸੇਗਾ। ਕਿਹਦੇ ਤੋਂ ਬਿਨਾਂ ਜੀ? ਪ੍ਰਮਾਤਮਾ ਦੇ ਨਾਮ ਤੋਂ ਬਿਨਾਂ, ਉਹਦੀ ਯਾਦ ਤੋਂ ਬਿਨਾਂ। ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਇਹ 26 ਨੰਬਰ ਤੇ ਸ਼ਲੋਕ ਆ, ਪ੍ਰਾਨੀ ਕਛੂ ਨਾ ਚੇਤਈ ਮਦ ਮਾਇਆ ਕੇ ਅੰਧ। ਹੇ ਮਨੁੱਖਾ, ਤੈਨੂੰ ਕੁਛ ਵੀ ਯਾਦ ਨਹੀਂ ਹੈ। ਕਹੋ ਨਾਨਕ, ਨਾਨਕ ਦਾਸ ਆਖ ਰਿਹਾ ਹੈ, ਬਿਨ ਹਰ ਭਜਨ ਪਰਤ ਤਾਹੇ ਜਮ ਫੰਦ। ਤੂੰ ਬਿਨਾ ਪ੍ਰਮਾਤਮਾ ਤੋਂ ਫਿਰ ਜਮਾਂ ਦੀ ਫਾਹੀ ਵਿੱਚ ਫਸ ਜਾਏਗਾ। ਇਹ ਤੇਰੇ ਕੋਲੇ ਵਕਤ ਹੈ, ਤੈਨੂੰ ਮਨੁੱਖਾ ਜਨਮ ਮਿਲਿਆ ਹੈ। ਤੂੰ ਆਪਣੇ ਔਗਣਾਂ ਨੂੰ ਖਤਮ ਕਰਕੇ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ, ਬਾਣੀ ਤੇ ਵਿਚਾਰ ਕਰਕੇ ਆਪਣੀ ਜ਼ਿੰਦਗੀ ਨੂੰ ਉਹਦੇ ਅਨੁਸਾਰ ਢਾਲਣ ਦਾ ਯਤਨ ਕਰੋ, ਤਾਂ ਕਿ ਆਪਾਂ ਸਾਰੇ ਇਸ ਨਸ਼ਿਆਂ ਤੋਂ ਬਚ ਜਾਈਏ। ਇੰਨੀਆਂ ਕੁ ਗੁਰਬਾਣੀ ਦੀਆਂ ਤੁਹਾਡੇ ਨਾਲ ਅੱਜ ਵਿਚਾਰਾਂ ਸਾਂਝੀਆਂ ਕਰਨੀਆਂ ਸੀ। ਗੁਰਬਾਣੀ ਬੜਾ ਹੀ ਉੱਚੀ ਰੁਤਬੇ ਦੀ, ਸੱਚੀ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਦੀ ਆਈ ਹੋਈ ਬਾਣੀ ਹੈ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਆਪ ਮੂੰਹ ਕਢਾਏ। ਇਹ ਉਸ ਕਰਤੇ ਦੀ ਆਪ ਦੀ ਬਾਣੀ ਹੈ, ਉਹਦੀ ਬ੍ਰਹਮ ਗਿਆਨ ਆ। ਵਿਚਾਰਾਂ ਕਰਦਿਆਂ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ। ਗੁਰੂ ਜੀ ਆਪ ਬਖਸ਼ਣਹਾਰ ਆ, ਆਪ ਸੁਣਨ ਵਾਲੀ ਸੰਗਤ, ਆਪ ਵੀ ਰੱਬ ਦਾ ਰੂਪ ਹੋ। ਕਿਰਪਾ ਕਰਿਓ, ਹੋਈਆਂ ਗਲਤੀਆਂ ਤੋਂ ਮੈਨੂੰ ਬਖਸ਼ ਦੇਣਾ। ਜਿੱਥੇ ਆਪਣੀਆਂ ਅਰਦਾਸਾਂ ਕਰਦੇ ਆ, ਮੇਰੇ ਲਈ ਵੀ ਅਰਦਾਸ ਕਰਨਾ। ਹੋਈਆਂ ਗਲਤੀਆਂ ਤੋਂ ਮੈਂ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।